ਲਾਇਆ ਤੁਸੀਂ?
ਇਹ ਧਰਨਾ ਇਸ ਕਰਕੇ ਲਾਇਆ, 2 ਦਿਨ ਦੀ ਹੜਤਾਲ ਹੈ, ਕੰਮ ਛੱਡ ਹੜਤਾਲ ਕਰੀ ਪਈ ਅਸੀਂ ਨੇ ਜੀ। ਇਹ ਧਰਨਾ ਇਸ ਕਰਕੇ ਆ ਕਿ ਜਿਹੜੇ ਕੱਚੇ ਮੁਲਾਜ਼ਮ ਆ, ਸਾਡਾ ਕੋਈ ਪੱਕਾ ਨਹੀਂ ਹੈਗਾ। ਸਫਾਈ ਵਾਲਿਆਂ ਚੋਂ ਕੋਈ ਪੱਕਾ ਨਹੀਂ ਹੈਗਾ, ਬਿਜਲੀ ਵਾਲਿਆਂ ਚੋਂ ਕੋਈ ਪੱਕਾ ਨਹੀਂ ਹੈਗਾ, ਪੰਪ ਆਪਰੇਟਰ ਕੋਈ ਪੱਕਾ ਨਹੀਂ, ਸੀਵਰ ਬੋਰਡ ਚੋਂ ਕੋਈ ਪੱਕਾ ਨਹੀਂ ਹੈਗਾ ਜੀ। ਨਾ ਮਾਲੀ, ਨਾ ਡਰਾਈਵਰ, ਕੋਈ ਪੱਕਾ ਨਹੀਂ ਹੈਗਾ ਜੀ। ਇਹਨਾਂ ਦੀ ਤਨਖਾਹ 10,600 ਰੁਪਈਆ ਹੀ ਮਿਲਦੀ ਹੈ, ਉਹੀ ਠੇਕੇਦਾਰ ਦੀ, ਉਹੀ ਕੰਟਰੈਕਟ ਤੇ ਵੀ ਕਰੇ ਇਹਨਾਂ ਨੇ। 2021 ਚ ਸਾਨੂੰ ਕੰਟਰੈਕਟ ਤੇ ਕਰਿਆ ਸੀਗਾ ਇਹਨਾਂ ਨੇ, ਉਹੀ ਤਨਖਾਹ ਹਾਲੇ ਤੱਕ 10,600 ਹੀ ਦਿੱਤੀ ਹੈ। ਨਾ ਕੋਈ ਡੀਸੀ ਰੇਟ ਮਿਲਦਾ ਹੈ, ਨਾ ਕੁਝ ਮਿਲ ਰਿਹਾ ਉਹਦੇ ਨਾਲ, ਨਾ ਸਾਨੂੰ ਪਤਾ ਹੈ ਵੀ ਡੀਸੀ ਰੇਟ ਹਾਲੇ ਤੱਕ ਹੈ ਕਿੰਨਾ ਆ।
2 ਦਿਨ ਬਾਅਦ ਕੀ ਕਰੋਗੇ?
2 ਦਿਨ ਬਾਅਦ ਤੋਂ ਇਸ ਤੋਂ ਬਾਅਦ ਇਹ ਆ ਜੀ, ਅਸੀਂ ਵਾਲਮੀਕ ਜਯੰਤੀ ਕਰਕੇ ਰੁਕੇ ਪਏ ਆ। ਉਹ 7 ਤਰੀਕ ਤੋਂ ਬਾਅਦ ਰੈਗੂਲਰ ਹੜਤਾਲ ਚੱਲੂਗੀ ਸਾਡੀ।
ਇਹ ਕੰਮ ਨਹੀਂ ਕਰੋਗੇ ਕੋਈ?
ਕੰਮ ਨਹੀਂ ਕਰਨਾ, ਕੰਮ ਛੱਡ ਹੜਤਾਲ ਆਈ ਸਰ।
ਤਿਉਹਾਰਾਂ ਦਾ ਸਮਾਂ ਹੈ।
ਤਿਉਹਾਰਾਂ ਦਾ ਕੋਈ ਚੱਕਰ ਨਹੀਂ ਸਾਨੂੰ ਆਪਾਂ ਨੂੰ, ਅਸੀਂ ਤਿਉਹਾਰ ਪਹਿਲਾਂ ਵੀ ਕੱਢ ਲਏ ਜੀ। 5 ਸਾਲ, 10 ਸਾਲ, 15 15, 20 20 ਸਾਲ ਹੋ ਗਏ ਇਹਨਾਂ ਨੂੰ ਜੁਆਇਨਿੰਗ ਕਰੇ ਨੂੰ, ਅੱਜ ਤੱਕ ਕੋਈ ਸੁਣਵਾਈ ਨਹੀਂ ਹੋਈ। ਉਰੇ ਦਾ ਐਮਐਲਏ ਆ, ਚਾਹੇ ਪੰਜਾਬ ਸਰਕਾਰ ਦਾ ਕੋਈ ਵੀ ਬੰਦਾ ਸਾਡੇ ਕੋਲ ਨਹੀਂ ਆ ਰਿਹਾ ਜੀ, ਨਾ ਕਦੇ ਸੁਣਵਾਈ ਹੋਈ ਹੈ ਸਾਡੀ।
ਕੋਈ ਮੀਟਿੰਗ ਨਹੀਂ ਹੋਈ ਤੁਹਾਡੀ ਕਿਸੇ ਨਾਲ?
ਕੋਈ ਵੀ ਨਹੀਂ ਮੀਟਿੰਗ, ਅੱਜ ਤੱਕ ਪੁੱਛਿਆ ਤੱਕ ਨਹੀਂ ਕਿਸੇ ਨੇ ਜੀ ਆ ਕੇ।
ਤੁਹਾਡੀ ਡਿਮਾਂਡ ਕੀ ਹੈ?
ਡਿਮਾਂਡ ਕੀ ਕੀ ਹੈ?
ਡਿਮਾਂਡ ਸਾਡੀ ਇਹੀ ਹੈ, ਪੱਕੇ ਹੋਣ ਦੀ ਹੈ ਜੀ। ਜਿਹੜੇ ਕੱਚੇ ਮੁਲਾਜ਼ਮ ਬੈਠੇ ਆ ਸਾਡੇ, ਉਹ ਪੱਕੇ ਕੀਤਾ ਜਾਵੇ, ਨਾਲੇ ਠੇਕੇਦਾਰੀ ਸਿਸਟਮ ਬੰਦ ਕੀਤਾ ਜਾਵੇ।
ਇਹਨਾਂ ਨੇ ਸਾਡੇ ਖਤਮ ਕਰਤਾ ਕੰਮ। ਜਦ ਕੋਈ ਮਤਾ ਆਵੇ, ਕੋਈ ਅੰਦਰ, ਸਾਨੂੰ ਕਿਉਂ ਨਹੀਂ ਦੱਸਦੇ ਵੀ ਤੁਹਾਡੀ ਇਹ ਚਿੱਠੀ ਆਈ ਆ, ਸਾਡੀ ਸਲਾਹ ਲਵੋ? ਅਸੀਂ ਗੰਦਗੀ ਚੱਕਦੇ 10 10 ਹਜ਼ਾਰ ਤੇ ਦੱਸੋ ਕਿਹੜਾ ਗੁਜ਼ਾਰਾ ਹੁੰਦਾ?
ਨਹੀਂ, ਤੁਹਾਡੇ ਮੈਂਬਰਾਂ ਨਾਲ ਸਲਾਹ ਮਸ਼ਵਰਾ ਨਹੀਂ ਕੀਤਾ ਇਹਨਾਂ ਨੇ?
ਕੋਈ ਵੀ ਨਹੀਂ ਕੀਤਾ ਜੀ, ਕਿਸੇ ਨੇ ਨਹੀਂ ਕੀਤਾ।
ਸਾਡੀ ਕੋਈ ਖਬਰ ਨਹੀਂ ਲੈਂਦਾ, ਕੋਈ ਪੁੱਛਦਾ ਨਹੀਂ ਕੋਈ।
ਹੁਣ ਕੀ ਮੰਗ ਕਰਦੇ ਹੋ ਫਿਰ ਤੁਸੀਂ?
ਦੇਖੋ, ਮੁੰਡੇ ਨੇ ਦੱਸਿਆ, ਪ੍ਰਧਾਨ ਨੇ, ਪੱਕੇ ਹੀ ਹੋਣਾ ਸੀ, ਪੱਕੇ ਕਰੋ ਤੁਸੀਂ।
ਜਿਹੜਾ ਇਹ ਸਾਰਾ ਸਾਡਾ ਭਾਈਚਾਰਾ ਬੈਠਾ, ਤੁਸੀਂ ਇਹ ਦੇਖੋ, ਸਾਰਿਆਂ ਨਾਲੋਂ ਜਿਹੜਾ ਵੀ ਆਪਾਂ ਕਹਿੰਦੇ ਆ ਵੀ ਕੰਮ, ਉਹ ਗਟਰਾਂ ਦੀ ਸਫਾਈ, ਸੀਵਰੇਜ ਵਾਲੇ ਤੇ ਸਾਰੀ ਗੰਦਗੀ ਚੱਕਦੇ ਨੇ, ਸਾਰਿਆਂ ਨਾਲੋਂ ਘੱਟ ਪੈਸੇ ਇਹਨਾਂ ਦੇ, ਕਦੇ ਇਹਨਾਂ ਨੂੰ ਟਾਈਮ ਸਿਰ ਤਨਖਾਹ ਨਹੀਂ ਮਿਲਦੀ। ਔਰ ਤੁਸੀਂ ਇਹ ਦੇਖੋ, ਜੇ ਅੱਜ 15 15 20 20 ਸਾਲ ਦੇ ਲੱਗੇ ਹੋਏ ਨੇ, ਅੱਜ ਉਹ ਕਹਿੰਦੇ ਵੀ 60 ਸਾਲ ਦੀ ਉਮਰ ਹੋਏ, ਘਰ ਜਾਓ, ਕਿੱਥੇ ਜਾਣ ਜੀ? ਉਹਨਾਂ ਦਾ ਕੀ ਰੋਜੀ ਰੋਟੀ ਦਾ? ਸਾਡੇ ਇੱਕ ਹਾਊਸ ਦੇ ਵਿੱਚ ਮਤਾ ਆਇਆ ਸੀ ਉਰੇ, ਉਹ ਮਤਾ ਸੀ ਵੀ ਏਜੰਸੀ ਨੂੰ ਦਿੱਲੀ ਦੀ ਨੂੰ ਟੈਂਡਰ ਦੇਣਾ। ਨਾਗਰਾ ਸਾਹਿਬ ਨੂੰ ਉਹ ਮਤੇ ਦਾ ਪਤਾ ਲੱਗਿਆ, ਉਹਨਾਂ ਨੇ ਆਪਣੇ ਸਮੂਹ ਐਮਸੀ ਬੁਲਾਏ, ਉਹਨਾਂ ਨੂੰ ਸਪੈਸ਼ਲ ਮੀਟਿੰਗ ਰੱਖਣ ਨੂੰ।
ਕਿਹੜੀ ਕਿਹੜੀ ਸਰਕਾਰ ਦੇ ਵੇਲੇ ਮਤਾ ਆਇਆ ਸੀ ਉਹ?
ਇਹ ਹੁਣੀ ਆਮ ਪਾਰਟੀ ਹੁਣ ਆਇਆ 15 20 ਦਿਨ ਪਹਿਲਾਂ। ਉਹ ਨਾਗਰਾ ਸਾਹਿਬ ਨੇ ਬੁਲਾ ਕੇ ਐਮਸੀਆਂ ਨਾਲ ਸਲਾਹ ਕਰਕੇ ਦੁਬਾਰਾ ਮੀਟਿੰਗ ਰੱਖੀ। ਪਹਿਲਾਂ ਉਹ ਮੀਟਿੰਗ ਦਾ ਏਜੰਡਾ ਰੋਕਿਆ ਗਿਆ ਨਿਕਲਣ ਤੋਂ। ਜਦੋਂ ਪਤਾ ਲੱਗ ਗਿਆ ਵੀ ਏਜੰਡਾ ਲੀਕ ਹੋ ਗਿਆ, ਉਹ ਮੀਟਿੰਗ ਰੱਖੀ। ਮੀਟਿੰਗ ਦੇ ਵਿੱਚ ਸਾਡੇ ਐਮਸੀਆਂ ਨੂੰ ਪ੍ਰੈਸ਼ਰ ਪਾਇਆ ਗਿਆ ਵੀ ਤੁਸੀਂ ਉਹ ਮਤਾ ਪਾਸ ਕਰੋ, ਲੇਕਿਨ ਸਾਡੇ ਸਮੂਹ ਐਮਸੀ ਜਿਹੜੇ ਕਾਂਗਰਸ ਦੇ ਸੀ, ਉਹਨਾਂ ਨੇ ਸਾਰਿਆਂ ਨੇ ਉਹ ਮਤਾ ਰਿਜੈਕਟ ਕੀਤਾ।
ਔਰ ਜਿਹੜੇ ਆਮ ਪਾਰਟੀ ਦੇ ਐਮਸੀ ਸੀ ਔਰ ਐਮਐਲਏ ਸਾਹਿਬ ਸੀ, ਉਹਨਾਂ ਨੇ ਉਹ ਮਤਾ ਪਾਸ ਕੀਤਾ। ਉਹ ਕਹਿੰਦੇ ਸਾਡਾ ਇਹ ਅਸੀਂ ਸਹਿਮਤ ਹੈ। ਕਿਆ ਮੈਂ ਐਮਐਲਏ ਸਾਹਿਬ ਨੂੰ ਪੁੱਛਣਾ ਚਾਹੁੰਦਾ ਵੀ ਆਮ ਪਾਰਟੀ ਦੀ ਸਰਕਾਰ, ਆਮ ਲੋਕ ਤਾਂ ਬੈਠੇ ਆ ਸੜਕਾਂ ਤੇ, ਅੱਜ ਇਹਨਾਂ ਦਾ ਮਤਾ ਆਇਆ, ਤੁਹਾਨੂੰ ਸੋਚਣਾ ਚਾਹੀਦਾ ਵੀ ਅਸੀਂ ਇੱਕ ਦਿੱਲੀ ਦੀ ਪਾਰਟੀ ਨੂੰ ਇਹਨਾਂ ਦਾ ਟੈਂਡਰ ਦੇ ਰਹੇ ਹਾਂ। ਇਹ ਤਾਂ ਬੰਦੇ ਪੱਕਿਆਂ ਦੀ ਆਸ ਤੇ ਬੈਠੇ ਆ। ਇਹਨਾਂ ਨੂੰ ਤਾਂ ਇਹ ਸੋਚਦੇ ਵੀ ਅੱਜ ਪੱਕੇ ਕੀਤਾ ਤੁਸੀਂ, ਕੱਲ੍ਹ ਕੀਤਾ ਤੁਸੀਂ, ਇਹਨਾਂ ਨੂੰ ਬਾਹਰ ਹੀ ਕੱਢਤਾ। ਕਿਆ ਹੁਣ ਦਿੱਲੀ ਉਰੇ ਰਾਜ ਕਰੂਗੀ? ਕਿਆ ਦਿੱਲੀ ਦਾ ਠੇਕੇਦਾਰ ਆ ਕੇ ਤੇ ਗਲੀਆਂ 'ਚ ਸਫਾਈ ਕਰੂਗਾ? ਇਹ ਬੜਾ ਨਜਾਇਜ਼ ਹੋਇਆ, ਜਿੱਥੇ ਇਸ ਚੀਜ਼ ਦੀ ਅਸੀਂ ਨਿੰਦਾ ਕਰਦੇ ਹਾਂ। ਅਸੀਂ ਇਹਨਾਂ ਦੇ ਨਾਲ ਹਾਂ, ਤਨ ਮਨ ਧਨ ਦੇ ਨਾਲ। ਜਿੱਥੇ ਬੈਠਣਗੇ ਅਸੀਂ ਇਹਨਾਂ ਦੇ ਮੂਹਰੇ ਬੈਠਾਂਗੇ ਔਰ ਅਸੀਂ ਜਿਹੜਾ ਸਾਡੀ ਭਾਈਚਾਰੀ ਹੈ ਉਹਨੂੰ ਕਾਇਮ ਰੱਖਾਂਗੇ। ਔਰ ਅਸੀਂ ਵਾਲਮੀਕੀ ਭਾਈਚਾਰੇ ਨਾਲ ਹਮੇਸ਼ਾ ਖੜ੍ਹੇ ਹਾਂ। ਕਾਂਗਰਸ ਪਾਰਟੀ ਹਮੇਸ਼ਾ ਖੜਦੀ ਰਹੀ ਹੈ ਔਰ ਹਮੇਸ਼ਾ ਹੀ ਇਹਨਾਂ ਦਾ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ।
ਦੇਖੋ, ਸਾਰੇ ਐਮਸੀ ਮੀਟਿੰਗ 'ਚ ਸੀਗੇ। ਜਿਹੜਾ ਇਹ ਮਤਾ ਲਿਆਂਦਾ ਗਿਆ ਸੀ, ਅਸੀਂ ਤਾਂ ਉਹਦੇ ਪਹਿਲਾਂ ਹੀ, ਮੀਟਿੰਗ ਤੋਂ ਪਹਿਲਾਂ ਹੀ ਸਾਰਿਆਂ ਨੇ ਮੀਟਿੰਗ ਕਰਕੇ ਕੈਂਸਲ ਕਰਨ ਦਾ ਹੀ ਅਸੀਂ ਤਾਂ ਮਨ ਬਣਾਇਆ ਵਾ ਸੀ। ਫਿਰ ਉੱਥੇ ਵੀ ਮੀਟਿੰਗ 'ਚ ਵੀ ਬੜਾ ਪ੍ਰੈਸ਼ਰ ਸੀਗਾ। ਈਓ ਸਾਹਿਬ ਕਹਿੰਦੇ ਸੀ ਅਸੀਂ ਇਹ ਮਤਾ ਉੱਤੋਂ ਕਰਾ ਲਾਂਗੇ ਜਾਂ ਇੱਧਰੋਂ ਕਰਾ ਲਾਂਗੇ, ਉੱਧਰੋਂ ਕਰਾ ਲਾਂਗੇ, ਪਰ ਸਾਡੇ ਐਮਸੀਆਂ ਨੇ ਇਹ ਮਤਾ ਕੈਂਸਲ ਕੀਤਾ।
ਪ੍ਰੈਸ਼ਰ ਕਾਹਦਾ ਸੀ?
ਪ੍ਰੈਸ਼ਰ ਤਾਂ ਇਹੀ ਆ ਵੀ ਇਹ ਜਿਹੜਾ 5 ਕਰੋੜ ਰੁਪਏ, 4 ਕਰੋੜ 58 ਲੱਖ ਰੁਪਈਆ ਸੀ। ਪਹਿਲਾਂ ਸ਼ਹਿਰ ਦੀ ਜਿਹੜੀ ਸਫਾਈ ਸੀਗੀ ਉਹ ਮੇਰੇ ਖਿਆਲ 'ਚ 2 ਕਰੋੜ ਕੁਛ ਰੁਪਈਆਂ ਨਾਲ ਹੁੰਦੀ ਸੀ, ਪਰ ਇਹ ਡਬਲ ਪੈਸੇ ਜਿਹੜੇ ਸੀਗੇ ਸ਼ਹਿਰ ਦੀ ਸਫਾਈ ਲਈ ਦਿੱਲੀ ਦੀ ਕੰਪਨੀ ਨੂੰ ਠੇਕਾ ਦੇ ਦਿੱਤਾ।
ਤੁਸੀਂ ਪ੍ਰੈਸ਼ਰ ਹੋ ਕੇ ਫਿਰ ਤੁਸੀਂ ਮਤੇ ਤੇ ਸਾਈਨ ਕਰਤਾ ਸੀ?
ਅਸੀਂ ਤਾਂ ਪ੍ਰੈਸ਼ਰ ਮੇਰੇ ਤੇ ਕੀ ਪਾਊ, ਮੇਰਾ ਤਾਂ ਸਾਰਾ ਭਾਈਚਾਰਾ ਤਾਂ ਮੇਰਾ, ਇਹਨਾਂ ਲਈ ਤਾਂ ਮੈਂ ਖੜਦਾ। ਪਰ ਇੱਥੇ ਮੇਰੇ ਤੋਂ ਇਹ ਨਹੀਂ ਹੁੰਦਾ ਵੀ ਮੈਂ ਗੱਲਾਂ ਮਾਰ ਕੇ ਜਾਵਾਂ। ਇੱਥੇ ਸਾਰੇ ਨਾ ਇਹਨਾਂ ਨਾਲ ਗੱਲਾਂ ਮਾਰ ਕੇ ਚਲੇ ਜਾਂਦੇ ਨੇ, ਕੰਮ ਇਹਨਾਂ ਦਾ ਕੋਈ ਨਹੀਂ ਕਰਦਾ। ਇਹਨਾਂ ਲਈ ਮੈਨੂੰ ਇੱਥੇ ਆ ਕੇ ਸਰਕਾਰ ਵਾਲੇ ਬੰਦੇ ਬੈਠਣ ਵੀ ਭਾਈ ਇਹਨਾਂ ਨੂੰ ਪੱਕੇ ਕਰ ਰਹੇ ਆ, ਕੱਚਿਆਂ ਨੂੰ ਪੱਕੇ ਕਰ ਦਿਓ ਤਾਂ ਸਹੀ ਨਾ ਕੁਛ ਇਹਨਾਂ ਨੂੰ ਵਿਚਾਰਿਆਂ ਨੂੰ।
ਗੱਲਾਂ ਮਾਰਨ ਦੀ ਗੱਲ, ਕੌਣ ਗੱਲਾਂ ਮਾਰਦੇ ਨੇ? ਨਾਂ ਲਓ ਨਾ ਖੁੱਲ੍ਹ ਕੇ।
ਗੱਲਾਂ ਸਾਰੀ ਗੱਲਾਂ ਮਾਰ ਕੇ ਜਾਂਦੇ ਜਿੰਨੇ ਲੀਡਰ ਨੇ। ਮੈਂ ਤਾਂ ਕੋਈ ਲੀਡਰ ਨਹੀਂ ਕਰਦਾ, ਮੇਰਾ ਤਾਂ ਭਾਈਚਾਰਕ ਸਾਂਝ ਬੈਠੀ ਆ, ਭਾਈਚਾਰਾ ਮੇਰਾ ਬੈਠਾ।